ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਚੌਲਾਂ ਦੇ ਆਟੇ ਤੇ ਖੋਏ ਦੀਆਂ ਬਹੁਤ ਹੀ ਟੇਸਟੀ ਪਿੰਨੀਆਂ ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਆਪਾਂ ਜਿਹੜੀਆਂ ਇਹ ਪਿੰਨੀਆਂ ਬਣਾਉਣ ਵਾਲੇ ਨਾ, ਬਿਨਾਂ ਚਾਸ਼ਨੀ ਤੋਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਘੱਟ ਘਿਓ ਦਾ ਆਪਾਂ ਇਹਦੇ ਵਿੱਚ ਜਿਹੜਾ ਯੂਜ਼ ਕਰਨ ਵਾਲੇ ਆ। ਦੋ ਤੋਂ ਤਿੰਨ ਚਮਚ ਘਿਓ ਦਾ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ। ਖਾਣ ਵਿੱਚ ਜਿੰਨੀਆਂ ਟੇਸਟੀ ਬਣਦੀਆਂ ਨੇ, ਬਣਾਉਣਾ ਇਹਨਾਂ ਨੂੰ ਬਿਲਕੁਲ ਸੌਖਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਪਿੰਨੀਆਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹਨਾਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਕ ਕੌਲੀ ਲਿਆ ਚੌਲਾਂ ਦਾ ਆਟਾ। ਚੌਲਾਂ ਦੇ ਆਟੇ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਛਾਣ ਲੈਣਾ ਤੇ ਨਾਪ ਵਾਸਤੇ ਤੁਸੀਂ ਕੋਈ ਵੀ ਘਰ ਦਾ ਕੱਪ ਜਾਂ ਕੌਲੀ ਜਿਹੜਾ ਸੈੱਟ ਕਰ ਲੈਣਾ, ਸਾਰਾ ਨਾਪ ਉਹਦੇ ਨਾਲ ਹੀ ਲੈਣਾ। ਸ਼ੁਰੂ ਵਿੱਚ ਆਪਾਂ ਇਹਨੂੰ ਨਾ ਚਾਰ ਤੋਂ ਪੰਜ ਮਿੰਟ ਵਾਸਤੇ ਜਿਹੜਾ ਗੈਸ ਦੇ ਬਿਲਕੁਲ ਘੱਟ ਫਲੇਮ ਤੇ ਇਹਨੂੰ ਭੁੰਨ ਲਵਾਂਗੇ। ਘਿਓ ਹਜੇ ਆਪਾਂ ਇਹਦੇ ਵਿੱਚ ਨਹੀਂ ਪਾਉਣ ਵਾਲੇ, ਇਹਨੂੰ ਡਰਾਈ ਰੋਸਟ ਕਰਾਂਗੇ। ਬਸ ਇਸੇ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਆਪਾਂ ਇਹਨੂੰ ਇਹ ਜਿਹੜਾ ਪਕਾ ਲੈਣਾ। ਤਾਂ ਜਦੋਂ ਆਪਾਂ ਇਹਨੂੰ ਗੈਸ ਦੇ ਘੱਟ ਫਲੇਮ ਤੇ ਭੁੰਨਾਂਗੇ ਨਾ, ਇਹਦਾ ਜ਼ਿਆਦਾ ਕਲਰ ਵੀ ਚੇਂਜ ਨਹੀਂ ਹੋਏਗਾ ਤੇ ਜਿਵੇਂ ਜਿਵੇਂ ਇਹਨੂੰ ਆਪਾਂ ਭੁੰਨਦੇ ਜਾਵਾਂਗੇ, ਇਹਦੇ ਵਿੱਚ ਜਿਹੜਾ ਕੱਚਾਪਨ ਵੀ ਬਿਲਕੁਲ ਨਹੀਂ ਰਹੇਗਾ। ਜਦੋਂ ਤੁਸੀਂ ਇਹਨੂੰ ਚਾਰ ਤੋਂ ਪੰਜ ਮਿੰਟ ਵਾਸਤੇ ਭੁੰਨ ਲੈਂਦੇ ਹੋ, ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਹਰੀ ਇਲਾਇਚੀ ਦਾ ਪਾਊਡਰ। ਹਰੀਆਂ ਇਲਾਇਚੀਆਂ ਨੂੰ ਪੀਸ ਕੇ ਆਪਾਂ ਉਹਦਾ ਪਾਊਡਰ ਬਣਾ ਲਿਆ। ਨਾਲ ਹੀ ਦੋ ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਖਰਬੂਜੇ ਦੇ ਬੀਜ ਤੇ ਦਸ ਤੋਂ ਪੰਦਰਾਂ ਆਪਾਂ ਇਹਦੇ ਵਿੱਚ ਪਾਏ ਆ ਬਦਾਮ। ਬਦਾਮ ਬਿਲਕੁਲ ਬਰੀਕ ਕੱਟ ਕਰਕੇ ਪਾਏ ਆ। ਤੁਸੀਂ ਚਾਹੋ ਤੇ ਜਿਵੇਂ ਆਪਾਂ ਬਦਾਮ ਬਿਲਕੁਲ ਬਰੀਕ ਕੱਟ ਕੱਟ ਕਰਕੇ ਪਾਏ ਆ ਨਾ, ਐਵੇਂ ਇਹਦੇ ਵਿੱਚ ਤੁਸੀਂ ਕਾਜੂ ਵੀ ਪਾ ਸਕਦੇ ਹੋ ਤੇ ਜੇ ਤੁਸੀਂ ਚਾਹੋ ਤਾਂ ਜਿਵੇਂ ਮੂੰਗਫਲੀ ਹੈ ਨਾ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਦੋ ਚਮਚ ਆਪਾਂ ਇਸ ਟਾਈਮ ਇਹਦੇ ਵਿੱਚ ਪਾਵਾਂਗੇ ਘਿਓ। ਹਜੇ ਆਪਾਂ ਸ਼ੁਰੂ 'ਚ ਜਿਹੜਾ ਇੱਕਦਮ ਇਹਦੇ ਵਿੱਚ ਜ਼ਿਆਦਾ ਘਿਓ ਨਹੀਂ ਪਾਣਾ। ਇਸ ਵਿੱਚ ਜਿਹੜਾ ਦੋ ਚਮਚ ਘਿਓ ਪਾਇਆ ਤੇ ਜਿਹੜੇ ਆਪਾਂ ਡਰਾਈ ਫਰੂਟਸ ਤੇ ਖਰਬੂਜੇ ਦੇ ਬੀਜ ਪਹਿਲਾਂ ਪਾਏ ਸੀ ਨਾ, ਦੋ ਕੁ ਮਿੰਟ ਉਹਨਾਂ ਨੂੰ ਪਹਿਲਾਂ ਭੁੰਨ ਲਿਆ ਸੀ। ਉਹਨਾਂ ਨੂੰ ਭੁੰਨਣ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਘਿਓ ਜਿਹੜਾ ਮਿਲਾਇਆ ਤੇ ਘਿਓ ਪਾਉਣ ਤੋਂ ਬਾਅਦ ਤਿੰਨ ਤੋਂ ਚਾਰ ਮਿੰਟ ਆਪਾਂ ਇਹਨੂੰ ਹੋਰ ਭੁੰਨ ਲੈਣਾ। ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਵਾਂਗੇ ਖੋਏ ਦੀ। ਘਰ ਦਾ ਬਣਾਇਆ ਹੋਇਆ ਖੋਇਆ, ਬਿਲਕੁਲ ਚੰਗੀ ਤਰ੍ਹਾਂ ਇਹਨੂੰ ਪਕਾਇਆ ਹੋਇਆ। ਜਿੰਨਾ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਪਾਉਣਾ ਨਾ, ਤੁਸੀਂ ਜਿਸ ਵੀ ਕੌਲੀ ਜਾਂ ਕੱਪ ਦੇ ਨਾਪ ਨਾਲ, ਓਨਾ ਹੀ ਆਪਾਂ ਇਹਦੇ ਵਿੱਚ ਜਿਹੜਾ ਖੋਇਆ ਪਾ ਦੇਣਾ। ਖੋਇਆ ਪਾਉਣ ਤੋਂ ਬਾਅਦ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਵਾਸਤੇ ਆ ਹੋਰ ਪਕਾ ਲੈਣਾ। ਤਾਂ ਜਿਵੇਂ ਜਿਵੇਂ ਆਪਾਂ ਦੇਖੋ ਨਾਲ ਨਾਲ ਹੋਰ ਇਨਗਰੀਡੀਐਂਟ ਪਾਉਂਦੇ ਜਾ ਰਹੇ ਹਾਂ, ਚੌਲਾਂ ਦਾ ਆਟਾ ਨਾਲ ਨਾਲ ਜਿਹੜਾ ਉਹਨੂੰ ਵੀ ਭੁੰਨੀ ਜਾ ਰਹੇ ਹਾਂ, ਤਾਂ ਬਹੁਤ ਹੀ ਵਧੀਆ ਜਿਹੜਾ ਬਿਲਕੁਲ ਵਧੀਆ ਅੱਛੀ ਤਰ੍ਹਾਂ ਰੋਸਟ ਹੋ ਕੇ ਤਿਆਰ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਜਿਹੜਾ, ਕਿਉਂਕਿ ਮੈਨੂੰ ਮਿਕਸਚਰ ਸੁੱਕਾ ਲੱਗ ਰਿਹਾ ਸੀ, ਇੱਕ ਚਮਚ ਘਿਓ ਦਾ ਹੋਰ ਪਾਤਾ। ਘਿਓ ਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਲੈਣਾ ਤੇ ਹੁਣ ਇਹਨੂੰ ਇਹ ਦੇਖੋ ਬਿਲਕੁਲ ਚੰਗੀ ਤਰ੍ਹਾਂ ਇਹ ਪੱਕ ਚੁੱਕਿਆ। ਗੈਸ ਦਾ ਫਲੇਮ ਹੈ ਹੁਣ ਆਪਾਂ ਬੰਦ ਕਰ ਦਾਂਗੇ। ਗੈਸ ਦਾ ਫਲੇਮ ਬੰਦ ਕਰਨ ਤੋਂ ਬਾਅਦ ਆਪਾਂ ਇਹਨੂੰ ਹੈ ਨਾ ਜਿਹੜਾ ਕਿਸੇ ਵੀ ਖੁੱਲੇ ਭਾਂਡੇ ਵਿੱਚ ਤੁਸੀਂ ਇਸ ਮਿਕਸਚਰ ਨੂੰ ਹੈ ਜਿਹੜਾ ਕੱਢ ਲੈਣਾ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਨਹੀਂ ਹੋਣ ਦੇਣਾ। ਦੇਖੋ ਹਲਕਾ ਗਰਮ ਹੀ ਹੈ ਨਾ, ਤਾਂ ਗਰਮ ਮਿਕਸਚਰ ਵਿੱਚ ਹੀ ਆਪਾਂ ਇਹਦੇ ਵਿੱਚ ਜਿਹੜਾ ਦੇਸੀ ਖੰਡ ਪਾਵਾਂਗੇ। ਤਾਂ ਖੰਡ ਹੈ ਜਿਹੜੀ ਮੈਂ ਇੱਕ ਕੌਲੀ ਤੋਂ ਥੋੜੀ ਜਿਹੀ ਘੱਟ ਪਾਈ ਹੈ। ਮਿੱਠਾ ਤੁਸੀਂ ਜਿਵੇਂ ਵੀ ਤੁਹਾਡੇ ਟੇਸਟ ਦੇ ਅਕੋਰਡਿੰਗ ਨਾ ਘੱਟ ਜਾਂ ਜ਼ਿਆਦਾ ਕਰ ਸਕਦੇ ਹੋ। ਗਰਮ ਮਿਕਸਚਰ ਵਿੱਚ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਖੰਡ ਨੂੰ ਮਿਲਾ ਦਾਂਗੇ ਨਾ, ਤਾਂ ਇਹਦੇ ਨਾਲ ਆਪਾਂ ਨੂੰ ਜ਼ਿਆਦਾ ਇਹਦੇ ਵਿੱਚ ਘਿਓ ਪਾਉਣ ਦੀ ਜ਼ਰੂਰਤ ਨਹੀਂ ਪਏਗੀ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਿਲਾ ਦੇਣਾ।
ਇਸ ਤੋਂ ਬਾਅਦ ਆਪਾਂ ਇਹਦੀਆਂ ਪਿੰਨੀਆਂ ਬਣਾ ਕੇ ਦੇਖਾਂਗੇ। ਜੇ ਫਿਰ ਵੀ ਤੁਹਾਨੂੰ ਮਿਕਸਚਰ ਸੁੱਕਾ ਲੱਗਦਾ ਨਾ, ਪਿੰਨੀਆਂ ਬਣਾਉਣ 'ਚ ਪ੍ਰੋਬਲਮ ਆਉਂਦੀ, ਤੁਸੀਂ ਥੋੜਾ ਜਿਹਾ ਦੇਸੀ ਘਿਓ ਗਰਮ ਕਰਕੇ ਇਹਦੇ ਵਿੱਚ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਹੋਰ ਘਿਓ ਐਡ ਨਹੀਂ ਕੀਤਾ, ਖੋਏ ਦੀ ਵਜ੍ਹਾ ਨਾਲ ਦੇਖੋ ਬਹੁਤ ਹੀ ਵਧੀਆ ਪਿੰਨੀਆਂ ਨੇ ਜਿਹੜੀਆਂ ਇਸ ਤਰ੍ਹਾਂ ਬਣ ਗਈਆਂ ਨੇ। ਇੱਕ ਆਪਾਂ ਇਹ pinni ਬਣਾ ਕੇ ਤਿਆਰ ਕਰ ਲਈ ਹੈ। ਇਸੇ ਤਰ੍ਹਾਂ ਬਾਕੀ ਸਾਰੀਆਂ ਜਿਹੜੀਆਂ ਪਿੰਨੀਆਂ ਨੇ ਉਹ ਵੀ ਬਣਾ ਕੇ ਤਿਆਰ ਕਰ ਲਵਾਂਗੇ। ਤੇ ਤੋੜ ਕੇ ਮੈਂ ਤੁਹਾਨੂੰ ਇਹਦਾ ਟੈਕਸਚਰ ਦਿਖਾਉਂਦੀ ਹਾਂ, ਬਹੁਤ ਹੀ ਸੌਫਟ ਇਹ ਜਿਹੜੀਆਂ ਪਿੰਨੀਆਂ ਨੇ ਬਣ ਕੇ ਤਿਆਰ ਹੋਈਆਂ ਨੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।